ਸੋ ਆਹ ਜਿਹੜਾ ਤੁਹਾਡਾ ਬੰਦਾ ਆ, ਇਹ ਮੇਰੇ ਤੋਂ ਹੀ ਮਾਈਕ ਖਿੱਚੀ ਜਾਂਦਾ ਸੀਗਾ। ਤੇ ਕਾਕਾ, ਤਾਂ ਇਹਦੇ ਵੀ ਕੋਈ, ਆਪਣੇ ਤਾਂ ਤੁਸੀਂ ਬੜੇ ਸਜੇ ਪਏ, ਇਹਦੇ ਵੀ ਕੋਈ ਪੰਜਾਬ ਪਵਾ ਦਿੰਦੇ ਚੱਜ ਦੇ ਕੱਪੜੇ ਵਿਚਾਰੇ ਦੇ, ਹੈਂ, ਇਹਦਾ ਖਾਸ ਧਿਆਨ ਰੱਖੋ। ਬੜਾ ਧੰਨਵਾਦ ਜੀ, ਤਾੜੀਆਂ ਮਾਰੋ ਜ਼ੋਰਦਾਰ ਇਹਨਾਂ ਵਾਸਤੇ ਪਲੀਜ਼। ਵੀ ਮੱਖਣ ਜੀ, really happy to see you, really happy to see you once again. ਜਿਹੜੇ ਮੈਨੇਜਰ ਹੁੰਦੇ ਆ ਪੰਚਾਂ ਦੇ, ਸਰਪੰਚਾਂ ਦੇ ਤਾਂ ਬਾਬਿਆਂ ਦੇ, ਲੀਡਰਾਂ ਦੇ, ਇਹੀ ਤਾਂਹ ਚੜ੍ਹਾ ਦਿੰਦੇ ਆ, ਇਹੀ ਥੱਲੇ ਸੁੱਟ ਦਿੰਦੇ ਆ। ਪਿਛਲੀ ਈਅਰ ਤੁਸੀਂ ਸਾਡੇ ਸਮਾਗਮ 'ਚ ਆਉਣਾ ਸੀ, ਪਰ ਤੁਹਾਡਾ ਇੱਕ ਬੰਦਾ ਸੀ, ਉਹਨੇ ਪੈਸਿਆਂ ਦਾ ਹੀ ਬਸ ਇੰਨਾ ਪ੍ਰਾਈਜ਼, ਜੇ ਹੁਣ ਇੰਗਲੈਂਡ ਤੋਂ ਆਏ ਆ ਤੇ ਉੱਥੇ ਸਾਨੂੰ ਕੋਈ ਨਹੀਂ 200-200 ਪਾਉਂਡ ਮੱਥਾ ਟੇਕਦਾ, ਤੁਸੀਂ ਕੈਨੇਡਾ 'ਚੋਂ ਆਏ ਆ, ਮਿਹਨਤ ਕਰਨੀ ਪੈਂਦੀ ਆ। ਤੇ ਤੁਸੀਂ ਸ਼ੰਕਰ ਦਾ ਤੇ ਗੁਰਾਇਆਂ ਦਾ ਕਿੰਨਾ ਕੁ ਡਿਫਰੈਂਸ ਹੈ, ਐਂਡ ਤੁਸੀਂ ਇੰਨਾ ਭਾ ਮਹਾਰਾਜ ਦਾ ਸਤਿਕਾਰ ਕਰਦੇ ਆ ਤੇ ਉਹ ਸਾਡੇ ਗੁਰੂ ਮਹਾਰਾਜ ਆ। ਤੇ ਜੱਟਾਂ ਨੂੰ ਜੇ ਇਦਾਂ 50,000, 20-30 ਦਾ ਜੇ ਤੁਸੀਂ ਕਰਨ ਲੱਗ ਪਏ ਤਾਂ ਜੱਟਾਂ ਦੇ ਵਿੱਚ ਤਰਖਾਣਾਂ 'ਚ ਕੀ ਫਰਕ ਰਹਿ ਗਿਆ? ਸੋ ਮੈਂ ਤੁਹਾਨੂੰ ਹੁਣ ਡੇਟ ਦੱਸ ਦੇਣੀ ਆ। So I have no problem of a money, ਹੈ ਨਾ, ਬਟ ਤੁਸੀਂ ਮੂੰਹੋਂ ਜਿਹੜੀ ਗੱਲ ਕਹਿਣੀ, ਅਸੀਂ ਉੱਦਾਂ ਹੀ ਉੱਤੇ ਸੁੱਟ ਦੇਣੇ। ਤਾਂ ਤੁਹਾਨੂੰ ਕੀ, ਜਿਹੜੇ ਮੈਨੇਜਰ ਵਗੈਰਾ ਉਹ ਰੱਖੋ ਜਿਹੜੀ ਪੂਰੀ ਅੱਖ ਬਾਬਿਆਂ ਨਾਲ ਮਿਲਾ ਕੇ ਰੱਖਣ, ਹੈ ਨਾ। ਤੇ ਮਾਲਕ ਦੀ ਪੂਰੀ ਅੱਖ ਮਿਲੀ ਹੁੰਦੀ ਹੈ ਤਾਂ ਥੱਲੇ ਜਿਹੜੇ ਚਮਚੇ ਉਹ ਆਪਣਾ ਕਰਨ ਲੱਗ ਪੈਂਦੇ ਆ। ਆਹ ਜਿਹੜੇ ਤੁਹਾਡੇ ਹੁਣ ਮੈਨੇਜਰ ਸਾਹਿਬ ਆ, ਕਿੱਥੇ ਆ, ਆਪਣੇ ਆ, ਇਹ ਸਾਡੇ ਮਿਸਿਸ ਅਨੀਤਾ ਸੋਮ ਪ੍ਰਕਾਸ਼ ਜੀ ਦੇ ਬਹੁਤ, ਕੇਂਦਰੀ ਮੰਤਰੀ ਜੀ ਦੇ ਬਹੁਤ ਖਾਸ ਇਹਨਾਂ ਦੇ ਮਿਸਿਸ। ਤੇ ਹੁਣ ਤਾਂ ਹੈ, ਪਰ really happy to see you ਕਿ ਸਿੰਗਰਾਂ ਦੇ ਵਿੱਚ ਜੇ ਅਸੀਂ ਕਹੀਏ ਨਾ, ਗਾਉਣ ਦੀ ਆਵਾਜ਼ ਤਾਂ ਹੋਰ ਵੀ ਵਧੀਆ ਹੋ ਸਕਦੀ ਆ, ਪਰੰਤੂ ਜਿਹੜਾ ਧਾਕੜ ਹੋਵੇ ਨਾ, ਵੀ ਜਿਹੜਾ ਥੱਪੜ ਮਾਰਨਾ ਵੀ ਜਾਣਦਾ ਹੋਵੇ ਸਟੇਜ ਤੇ ਬੰਦੇ ਨੂੰ ਧੂਣ ਨੂੰ, ਉਹਨੂੰ KS Makhan ਕਹਿੰਦੇ ਆ। ਤਾੜੀਆਂ ਇਹਨਾਂ ਵਾਸਤੇ ਮਾਰੋ। ਤੇ ਮੇਰੀ ਤਾਂ ਜੇ ਕੋਈ ਕੁੜੀ ਹੁੰਦੀ ਤਾਂ ਮੈਂ ਤੁਹਾਡਾ ਵਿਆਹ ਕਰ ਦੇਣਾ ਸੀ, ਤੇ ਹੁਣ ਕੀ ਕਰੀਏ, ਨਹੀਂ ਹੋ ਸਕਦਾ। ਤੇ ਬੀਬੀ ਜੀ, ਤੁਹਾਡੇ ਇੱਥੇ ਆ ਕੇ ਅਸੀਂ ਦਰਸ਼ਨ ਕਰ ਲਈਦੇ ਆ ਤੇ then we talk on the phone, so then you give me the time. So really happy to see you. ਬੀਬੀ ਜੀ, ਇੱਕ ਤਾਂ ਸਾਨੂੰ ਤੁਸੀਂ ਆ ਬੀਬੀ ਜੀ ਨੂੰ ਮੇਰੇ ਨਾਲ ਬਿਠਾ ਦਿੱਤਾ ਹੈ ਲਾਲ ਸੂਟ ਵਾਲਿਆਂ ਨੇ, ਤੇ ਘੜੀ ਕੁ ਮਗਰੋਂ ਮੇਰੇ ਚੁੰਡੀਆਂ ਵੱਢੀ ਜਾਂਦੇ, "ਚੱਲੀਏ, ਚੱਲੀਏ, ਚੱਲੀਏ।" ਮੈਂ ਕਿਹਾ ਇਹਨਾਂ ਤੇਲ ਫੂਕ ਕੇ ਆਏ ਆ ਪੂਰਾ, ਹੁਣ ਵਿਆਹ ਤਾਂ ਪੂਰਾ ਖਾ ਕੇ ਜਾਣਾ ਚਾਹੀਦਾ ਹੈ। ਤੇ ਕਹਿੰਦੇ ਵਿਆਹ ਆ ਉੱਥੇ। ਮੈਂ ਕਿਹਾ ਹੁਣ ਤਾਂ ਕੁੜੀ ਲੈ ਕੇ ਚੱਲ ਜਾਣਾ ਵਿਆਹ ਕਰਕੇ, ਤੇ ਤੁਸੀਂ ਤਾਂ ਭਾਂਡੇ ਮਾਂਜਣੇ ਘਰ ਜਾ ਕੇ।
ਮੈਂ ਹਾਲੇ ਉਹਨਾਂ ਨਾਲ ਗੱਲ ਸਾਂਝੀ ਕਰਨੀ ਸੀ, ਪਰ ਮੈਨੂੰ ਲੱਗਦਾ ਉਹ ਵੀ ਕਾਹਲੇ ਪਏ ਆ ਸਾਡੇ। ਅੱਛਾ, ਕੋਈ ਨਹੀਂ, ਅੱਖ ਮਿਲਾਉਂਦੇ ਆ, ਕੋਈ ਨਹੀਂ। ਉਹ ਹੁਣ ਮੈਂ ਤਾਂ ਪਹਿਲਾਂ ਹੀ ਗੱਲ ਨਿਬੇੜਤੀ ਸੀ, 100 ਹੱਥ ਰੱਸਾ ਸਿਰੇ ਤੇ ਗੰਢ। ਦੁਨਿਆਵੀ ਆ, ਲਾਲਚ ਹੋ ਜਾਂਦੇ ਆ, ਕੀ ਕਰੀਏ। ਆ ਥੋੜ੍ਹੀ ਬਾਹਲੀ ਹਾਜ਼ਰੀ ਲੱਗ ਜਾਂਦੀ, ਪਾਪ ਜਿਹੜੇ ਕੱਟ ਵੱਢ ਹੋ ਜਾਂਦੇ ਆ ਕਿਤੇ। ਜਦੋਂ ਆਉਨੇ ਆ, ਮੌਕਾ ਮਿਲਦਾ ਤੇ ਚਲੋ, ਐਂਡ ਤੇ ਇਹੀ ਆ ਵੀ ਗਲਤੀ ਫਲਤੀ ਮਾਫ ਕਰਿਓ। ਐਂਡ ਤਾਂ ਇਹੀ ਆ ਜੀ।